ਝੋਟੇ ਰੈਡੀ ਨੇ ਰੋਡ ਤੇ ਗਾਹ ਪਾਉਣ ਨੂੰ। ਪਿਛਲੀ ਬਰੇਕ ਰਿਸਪੌਂਸ ਦੇ ਨਾਲ ਕੱਟ ਕਰ ਗਈ ਏ।
As far back as I can remember, I always wanted to be a gangster.
ਹਾਂਜੀ, ਤਾਂ ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦੇ ਹੋ ਸਾਰੇ ਵਧੀਆ ਹੋਵੋਗੇ। ਤਾਂ ਲਓ ਜੀ, welcome back ਹੈ ਤੁਹਾਡਾ ਆਪਣੇ YouTube channel Punjabi rider ਤੇ। ਤਾਂ ਲਓ ਜੀ, ਚੈੱਕ ਕਰੋ, ਧੁੱਪ ਅੱਜ ਵੀ ਨਿਕਲੀ ਆ, ਮੌਸਮ ਵਧੀਆ, ਮਾੜੇ ਮਾੜੇ ਬੱਦਲ ਹੈ, ਠੰਡਾ ਜਿਹਾ ਮੌਸਮ ਹੈ। ਤਾਂ ਮੈਂ ਤੁਹਾਨੂੰ ਦਿਖਾਉਣ ਲੱਗਿਆ ਸੀ ਵੀ ਜਿੱਦਾਂ ਆਪਣਾ ਅੱਜ ਰਾਈਡ ਮਾਰਨ ਦਾ ਮੂਡ ਸੀ, ਪਰ ਜਿਹੜੀ ਚੈਨ ਹੈ ਉਹ ਨਾ ਲਿਊਪ ਕਰਨ ਵਾਲੀ ਹੋਈ ਸੀ, ਕਿਉਂਕਿ ਮੀਂਹ ਪੈਣ ਤੋਂ ਬਾਅਦ ਆਪਾਂ ਵਾਸ਼ਿੰਗ ਕਰਾਈ ਸੀ ਨਾ, ਇੱਕ ਤਾਂ ਲੂਜ਼ ਹੋ ਗਈ, ਤਾਂ ਇੱਕ ਇਹਦੇ ਆਹ ਦੇਖੋ ਜਮਾਂ ਸੁੱਕੀ ਪਈ ਹੈ ਚੈਨ, ਥੋੜ੍ਹਾ ਥੋੜ੍ਹਾ ਲਿਊਪ ਪਿਆ। ਤਾਂ ਚੈਨ ਲਿਊਪ ਕਰਨ ਲੱਗੇ ਆ, ਲਿਊਪ ਕਰਕੇ ਫਿਰ ਨਿਕਲਦੇ ਹਾਂ। ਲਓ ਗਾਇਸ, ਚੇਨ ਦੇਖੋ ਤੁਸੀਂ, ਲਿਊਪ ਆਪਾਂ ਕਰ ਲਈਏ, ਚੈੱਕ ਕਰੋ ਅਲੋਏ ਤੇ ਪੈ ਗਿਆ। ਹੁਣ ਇਹਨੂੰ ਸਾਫ਼ ਕਰਨਾ ਪੈਣਾ, ਨਹੀਂ ਤਾਂ ਇਹਦੇ ਤੇ ਮਿੱਟੀ ਬਹੁਤ ਭੈੜੀ ਜੰਮੂ। ਰਾਈਡ ਤੇ ਜਾਣ ਤੋਂ ਪਹਿਲਾਂ ਆਪਾਂ ਨੂੰ ਸ਼ਾਪ ਤੇ ਜਾਣਾ ਪੈਣਾ, ਜਿਵੇਂ ਤੁਹਾਨੂੰ ਦਿਖਾਉਣਾ। ਆਹ ਦੇਖੋ ਤੁਸੀਂ, ਆਹ ਦੇਖਦੇ ਪਏ ਹੋ ਆਹ ਵਾਲਾ ਨਾ, ਇਹ ਹੈਗੀ ਹੈ, ਮੰਨ ਕੇ ਚਲੋ ਏਅਰ ਕਹਿ ਸਕਦੇ ਹਾਂ ਇਹਨੂੰ। ਤਾਂ ਇਹ ਜਿਹੜਾ ਆਪਣਾ ਸੀਸਾ ਐਂਟੀ ਫੋਗ ਵਾਈਜ਼ ਆ ਨਾ, ਇਹਦੇ ਅੰਦਰ ਸ਼ੀਲਡ ਲੱਗੀ ਹੁੰਦੀ ਹੈ, ਤਾਂ ਸ਼ੀਲਡ 'ਚ ਬਬਲ ਬਣਿਆ। ਨਾਲੇ ਆਪਾਂ ਹੈਲਮਟ ਵਾਲੀ ਸ਼ਾਪ ਤੇ ਹੋਵਾਂਗੇ। ਲਓ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਰਾਈਡ ਲੈ ਕੇ ਬਾਬੇ ਦਾ ਨਾਮ। ਧੁੱਪ ਨਿਕਲੀ ਵਧੀਆ, ਚੈੱਕ ਕਰੋ ਤੁਸੀਂ। ਹੋਪ ਕਰਦੇ ਹਾਂ ਆਵਾਜ਼ ਵਧੀਆ ਆਉਂਦੀ ਹੋਊਗੀ ਤੇ ਐਂਗਲ ਆ ਜਿਹੜਾ ਆਪਣਾ ਉਹ ਵਾਈਡ ਹੋਊਗਾ। ਕੋਲਡ ਸਟਾਰਟ ਕਰਦੇ ਹਾਂ। ਇੱਕ ਗਾਇਜ਼ ਫਿਊਲ ਅਪ ਵੀ ਕਰਵਾਉਣਾ, ਰਿਜ਼ਰਵ 'ਚ ਚੱਲਿਆ ਹੋਇਆ ਛੱਬੀ ਕਿਲੋਮੀਟਰ, ਕਿਉਂਕਿ ਮੈਂ ਗਿਆ ਹੀ ਨਹੀਂ ਉੱਧਰ ਵਾਲੀ ਸਾਈਡ, ਦੋ ਤਿੰਨ ਦਿਨ ਹੋ ਗਏ ਨਾ। ਪੈਟਰੋਲ ਪੰਪ ਆਪਾਂ ਇੱਕੋ ਤੋਂ ਹੀ ਪਾਉਣੇ ਆ ਜਿਹੜਾ ਏਅਰਪੋਰਟ ਰੋਡ 'ਤੇ ਆ, ਤਾਂ ਕਰਕੇ ਫਿਰ ਉੱਧਰਲੀ ਸਾਈਡ ਗਿਆ ਨਹੀਂ। X P ninety five fuel ਆਪਾਂ ਫਿਊਲ ਅਪ ਕਰਾਵਾਂਗੇ। ਤੇ ਚਲੋ ਪਹਿਲਾਂ ਚੱਲਦੇ ਹਾਂ ਹੈਲਮਟ ਵਾਲੀ ਸ਼ਾਪ 'ਤੇ, ਫਿਰ ਫਿਊਲ ਅਪ, ਫਿਰ ਦੇਖਦੇ ਹਾਂ ਕਿਹੜੀ ਸਾਈਡ ਜਾਂਦੇ ਕਿਹੜੀ ਸਾਈਡ ਨਹੀਂ। ਓਕੇ, ਰਾਈਡ ਆਪਣੀ ਸਟਾਰਟ ਹੋ ਗਈ ਹੈ, ਘਰ ਤੋਂ ਚੱਲੇ ਹਾਂ ਆਪਾਂ। ਤਾਂ ਹੁਣ ਆਪਾਂ ਸਿੱਧਾ ਜਾਣਾ ਹੈਲਮਟ ਵਾਲੀ ਸ਼ਾਪ 'ਤੇ। ਹੋਪ ਕਰਦੇ ਹਾਂ ਐਂਗਲ ਵਧੀਆ ਹੋਊਗਾ। Sound be like awesome.
ਟ੍ਰੈਫਿਕ ਦੇਖੋ ਗਾਇਸ, ਟ੍ਰੈਫਿਕ ਚੈੱਕ ਕਰੋ, ਚੈੱਕ ਕਰੋ ਬਾਬੇ, ਚੈੱਕ ਕਰੋ। ਚਲਾ ਲਾ, ਚਲਾ ਲਾ ਭਾਊ, ਲੈ ਚੱਲ, ਲੈ ਚੱਲ। ਲਓ ਗਾਇਸ, ਏਜੰਸੀ ਚੈੱਕ ਕਰੋ ਜਿੱਥੋਂ ਆਪਾਂ ਬਾਈਕ ਲਈ ਸੀ। ਜਦੋਂ ਵੀ ਮੈਂ ਪਿਛਲੀ ਵਾਰੀ ਨਾ, ਪਿਛਲੇ ਵਲੋਗ 'ਚ ਇਹ ਗੱਲ ਆਪਣੀ ਰਹਿ ਗਈ ਸੀ, ਜਦੋਂ ਵੀ ਮੈਂ ਐਕਟਿਵਾ ਦੇ ਇੱਥੋਂ ਲੰਘਦਾ ਹੁੰਦਾ ਸੀ ਨਾ, ਤਾਂ ਮੈਂ ਡੇਲੀ ਏਜੰਸੀ ਦੇਖ ਕੇ ਜਾਂਦਾ ਸੀ, ਕਿਉਂਕਿ ਮੈਂ ਇੱਕ ਟਾਰਗੇਟ ਸੈੱਟ ਕੀਤਾ ਹੋਇਆ ਸੀ ਵੀ ਕਿਸੇ ਦਿਨ ਤਾਂ ਇਹ ਅਚੀਵ ਕਰਨਾ ਹੈ। ਤਾਂ ਅਚੀਵ ਤਾਂ ਚਲੋ ਘਰਦਿਆਂ ਨੇ ਹੀ ਕਰਾਇਆ, ਪਰ ਫਿਰ ਵੀ ਮੈਨੂੰ ਸੀਗਾ, ਹੋਪ ਸੀ ਕਿ ਵੀ ਹਾਂ ਆਪਾਂ ਇਹ ਬਾਈਕ ਲਵਾਂਗੇ। ਤਾਂ ਮੇਰੀ ਫਸਟ ਬਾਈਕ ਹੀ ਹੈ ਇਹ, ਉਹ ਤੋਂ ਪਹਿਲਾਂ ਐਕਟਿਵਾ ਸੀਗੀ, ਉਹ ਵੀ ਸਿਸਟਰ ਨੇ ਲਈ ਸੀ ਉਦੋਂ। ਤਾਂ ਬਸ ਫਿਰ ਗੁੱਡ ਹੈ ਕੰਮ। Monster monster edition guys, ਇਹ ਐਮ ਆਰ ਵਨ ਫਾਈਵ ਦਾ ਹੀ ਹੈ ਮੌਨਸਟਰ ਐਡੀਸ਼ਨ। ਇਹ ਬਲੈਕ ਚ ਆਉਂਦਾ ਬਲੂ ਗ੍ਰਾਫਿਕ ਨਾਲ, बट हमको रेड पसंद था तो इसलिए हमने रेड लिया। अपनी अपनी चॉइस होती है गाइस। ਪਿਛਲੀ ਬਰੇਕ ਰਿਸਪੌਂਸ ਦੇਣਾ ਘੱਟ ਕਰ ਗਈ ਏ, ਪਤਾ ਨਹੀਂ ਕਿਆ। ਇਹਦੀ ਤਾਂ ਲੈਦਰ ਵੀ ਪਿਛਲੀ ਵਾਰੀ ਆਪਾਂ ਚੇਂਜ ਕਰਵਾਏ ਸੀ, ਪਰ ਬਰੇਕ ਬਹੁਤ ਘੱਟ ਲੱਗ ਰਹੀ ਪਿੱਛੇ ਵਾਲੀ। ਹੂੰ ਹੈਗੀ ਆ ਜਗ੍ਹਾ ਤਾਂ ਚਲੋ ਗਾਇਜ਼ ਫਿਰ ਲੈ ਹੁਣ ਟਰੱਕ ਵਾਲੇ ਨੇ ਵੀ ਅੱਗੇ ਕਰ ਲਿਆ, ਗਲਤ ਗੱਲ ਹੈ। ਚਲੋ ਆਪਾਂ ਇੱਥੋਂ ਕੱਢ ਲੈਂਦੇ ਹੌਲੀ ਹੌਲੀ। ਲਓ ਗਾਇਜ਼ ਫਿਰ ਥੋੜ੍ਹਾ ਜਿਹੀ ਜਗ੍ਹਾ ਮਿਲ ਜੇ ਤੇ ਆਪਾਂ ਉਹ ਉੱਥੋਂ ਤੱਕ ਜਾ ਸਕਦੇ ਹਾਂ। ਮਿਰਰ ਕਦੇ ਵੀ ਗਾਇਜ਼ ਮੈਂ ਟ੍ਰੈਫਿਕ 'ਚ ਮਿਰਰ ਨਹੀਂ ਬੰਦ ਕਰਦਾ, ਕਿਉਂਕਿ ਜੇ ਮੈਂ ਮਿਰਰ ਬੰਦ ਕਰ ਲਾਂ ਨਾ, ਫਿਰ ਇੱਕ ਹਿਸਾਬ ਦਾ ਬੀਸਟ ਮੋਡ ਔਨ ਹੋ ਜਾਂਦਾ ਮੇਰਾ, ਫਿਰ ਮੈਂ ਬਰੇਕ ਬਹੁਤ ਘੱਟ ਲਾਉਣਾ। ਇਸੇ ਕਰਕੇ ਵੀ ਰਾਈਡ ਸੇਫ ਕਰਨ ਵਾਸਤੇ ਆਪਾਂ ਜਮਾਂ ਆਰਾਮ ਆਰਾਮ ਨਾਲ ਜਾਣ ਵਾਸਤੇ ਸ਼ੀਸ਼ੇ ਖੋਲ੍ਹੇ ਹੋਏ ਆ। ਹੁਣ ਤਾਂ ਗਾਇਜ਼ ਦੇਖੋ ਜਿੱਦਾਂ ਮੌਸਮ ਵਧੀਆ ਹੈ ਨਾ, ਠੰਡ ਹਾਲੇ ਹੈਗੀ ਹੈ, ਉਨੀ ਨਹੀਂ ਗੀ, ਪਰ ਜਾਂਦੀ ਜਾਂਦੀ ਠੰਡ ਹੈਗੀ ਆ, ਤਾਂ ਖੜ੍ਹੇ ਆ ਟ੍ਰੈਫਿਕ 'ਚ ਹੈਲਮਟ ਪਾ ਕੇ। ਪਰ ਹੁਣ ਜਦੋਂ ਅੱਗੇ ਗਰਮੀ ਦਾ ਸੀਜ਼ਨ ਆਈ ਜਾਂਦਾ ਨਾ, ਤਾਂ ਫਿਰ ਬਹੁਤ ਗਰਮੀ ਲੱਗਿਆ ਕਰੇਗੀ।
ਬਸ ਆਪਾਂ ਪਹੁੰਚਣ ਵਾਲੇ ਹੈਗਾ, ਥੋੜ੍ਹਾ ਟਾਈਮ ਹੀ ਹੋਰ ਲੱਗਣਾ। ਉਮੀਦ ਕਰਦੇ ਹਾਂ ਛੇਤੀ ਪਹੁੰਚ ਜਾਂਗੇ। ਟਰੇ ਲਾਤੀ ਲਾਤੀ ਨਾਲ, ਵਾਹ ਜੀ ਵਾਹ, ਇਹਨੂੰ ਕਹਿੰਦੇ ਗਾਇਸ ਡਰਾਈਵਰੀ। ਸੀਸਾ ਨਾ ਲੈ ਜੀ ਭਾਊ ਲਾ ਕੇ ਉਹਦਾ, ਨਹੀਂ ਤਾਂ ਡਰਾਈਵਰੀ ਤਾਂ ਤੇਰੀ ਕੱਢ ਦੂਗਾ ਉਹ। ਆਟੋ ਵਾਲੇ ਗਾਇਸ ਬਹੁਤ ਤੇਜ਼ ਬਣਦੇ ਆ ਅਤੇ ਕਈ ਕਈ ਚਲਾਉਂਦੇ ਵੀ ਬਹੁਤ ਗਲਤ ਹੈ, ਜੋ ਕਿ ਥੋੜ੍ਹਾ ਜਿਹਾ ਇਹਨਾਂ ਨੂੰ ਆਸਾ ਪਾਸਾ ਧਿਆਨ ਦੇਖ ਕੇ ਕਰਨਾ ਚਾਹੀਦਾ, ਕਿਉਂਕਿ ਜਦੋਂ ਇਹਨਾਂ ਨੂੰ ਸਵਾਰੀ ਦੇਖ ਗਈ, ਇਹਨਾਂ ਨੇ ਯਕਦਮ ਉਹਨੂੰ ਮੋੜ ਹੀ ਦੇਣਾ, ਪਿੱਛੇ ਨਾ ਦੇਖਣਾ ਨਾ ਅੱਗੇ ਦੇਖਣਾ ਬਸ। ਇਸੇ ਕਰਕੇ ਜਦੋਂ ਵੀ ਆਪਣਾ ਰਾਈਡ 'ਤੇ ਨਿਕਲਣਾ ਜਾਂ ਵੈਸੇ ਵੀ ਤੁਸੀਂ ਡੇਲੀ ਵੀ ਬਾਈਕ ਚਲਾਉਂਦੇ ਹੋ ਨਾ ਟੂ ਵੀਲਰ, ਤਾਂ ਆਟੋ ਵਾਲਿਆਂ ਤੋਂ ਬਚ ਕੇ। थोड़ा रॉन्ग साइड लेते हुए हम, क्योंकि इधर को जाने का यही रास्ता है, तो इसलिए हम थोड़ा रॉन्ग साइड लेंगे। ਅੱਜ ਮੈਂ ਤੁਹਾਨੂੰ ਦਿਖਾਉਣਾ ਸ਼ੌਪ ਜਿੱਥੋਂ ਆਪਾਂ ਹੈਲਮਟ ਲਿਆ ਸੀ। ਵੈਸੇ ਤਾਂ ਤੁਸੀਂ ਵਲੌਗ 'ਚ ਦੇਖਿਆ ਹੀ ਹੈ, ਪਰ ਜਿਹੜੇ ਵੀ ਲੋਕਲ ਰਹਿੰਦੇ ਪਏ ਆ ਮੋਹਾਲੀ ਦੇ, ਏਅਰਪੋਰਟ ਰੋਡ ਹੈ ਕੇ ਐਫ ਸੀ ਦੀ ਬੈਕ ਸਾਈਡ। ਤਾਂ ਮੈਨੂੰ ਵੀ ਵੈਸੇ ਪ੍ਰੋਪਰ ਯਾਦ ਨਹੀਂ, ਕਿਉਂਕਿ ਉਹਦੇ ਨਾਲ ਆਪਾਂ ਲੱਭ ਲੁੱਭ ਕੇ ਲਿਆ ਸੀ। ਤਾਂ ਦੇਖਦੇ ਹਾਂ ਇੱਥੇ ਸੀ ਕਿ ਅੱਗੇ ਸੀ shop. Toy world, toy world, toy world. ਉਹ ਅੱਗੇ ਬਾਈਕਰ, ਇੱਥੋਂ ਇਹਦੇ ਅੰਦਰ ਲੈਣਾ ਪੈਣਾ ਆਪਾਂ ਨੂੰ, ਲੱਭਣਾ ਪੈਣਾ ਜਾ ਕੇ। ਟੈਟੂ ਆਰਟਿਸਟ ਔਰ ਇਹ ਬਾਈਕ ਵੇਅਰ। ਲੋ ਗਾਇਸ, ਇਹ ਸ਼ੀਲਡ ਹੁੰਦੀ ਹੈ ਸਾਰੀ।
ਹੂੰ, ਬਸ ਹੋ ਗਈ।
ਲਓ ਜੀ,
ਬਾਹਰੋਂ ਦਿਖੂਗੀ ਤੁਹਾਨੂੰ, ਨਹੀਂ ਦਿਖੂਗੀ।
ਨਹੀਂ ਅੰਦਰੋਂ ਤਾਂ ਨਹੀਂ ਦਿਖਦੀ ਪਈ ਸੀ, ਉਹ ਤਾਂ ਮੈਂ ਵੀ ਚੈੱਕ ਕਰਿਆ। ਦਿਖਾਇਓ ਇੱਕ ਮਿੰਟ।
ਨਹੀਂ, ਅੰਦਰ ਮੇਨ ਅੰਦਰੋਂ ਹੀ ਹੈ, ਬਾਹਰੋਂ ਤਾਂ ਇਹ ਦਿਖਣੀ ਦਿਖਣੀ ਹੈ।
ਹਾਂ ਹਾਂ,
ਮੇਰੇ ਖਿਆਲ ਹਵਾ ਜਿਹੀ ਭਰੀ ਹੋਈ ਹੈ।
ਅੱਛਾ ਜੀ,
ਜੇ ਅੰਦਰੋਂ ਦਿੱਕਤ ਆ ਰਹੀ ਹੈ ਫਿਰ ਤਾਂ ਫਿਰ ਵੀ ਚੱਲ ਕੋਸ਼ਿਸ਼ ਕਰ ਲੈਂਦੇ ਹਾਂ।
ਹੂੰ,
ਕਈ ਵਾਰੀ ਐਂਟੀ ਹੋ ਕੇ ਹੋ ਗਈ।
ਹੋ ਗਿਆ।
ਬਸ ਇੰਨਾ ਕੁ ਸੀ। ਲੋਕ ਪੂਰਾ ਹੀ ਖਿੱਚਦਾ ਹੈ।
ਚਲੋ ਜੀ, ਹੈਂ ਬਸ ਟਰਾਈ ਕਰਦੇ ਮੈਂ ਬਣਾਉਣ ਦਾ ਕੰਟੈਂਟ।
ਵਧੀਆ ਹੈ, ਬਣਾਉਣਾ ਚਾਹੀਦਾ। ਲਓ।
ਹਾਂਜੀ ਹਾਂਜੀ। ਲਓ ਜੀ ਗਾਇਸ, ਚੈੱਕ ਕਰੋ, ਆ ਗਏ ਆਪਾਂ ਦੁਬਾਰਾ ਸੈਟਅਪ ਤੇ। ਕਰਵਾਇਆ ਚੈੱਕ, ਉਹ ਮਾੜਾ ਜਿਹਾ ਬਬਲ ਸੀ ਨਿਕਲ ਗਿਆ, ਹੋ ਗਿਆ ਕਲੀਅਰ।
ਓਕੇ ਵੀਰ ਜੀ, ਮਿਲਦੇ ਆ ਫਿਰ ਜਦੋਂ ਕੁਛ ਨਵਾਂ ਚੱਕਣਾ ਹੋਇਆ। ਚਲੋ ਗਾਇਸ, ਲੋ ਗਾਇਸ, ਇਹ ਹੈ ਕੇ ਐਫ ਸੀ ਦੀ ਬੈਕ ਸਾਈਡ ਤੇ ਮਾਰਕੀਟ ਆ ਪੂਰੀ। ਤਾਂ ਜਿੱਥੋਂ ਆਪਾਂ ਹੈਲਮਟ ਪਰਚੇਜ਼ ਕੀਤਾ ਸੀ, ਉਹਨਾਂ ਤੋਂ ਹੀ ਕਰਵਾਇਆ ਸੈੱਟ। ਉਹ ਵੈਸੇ ਉਹਦੇ ਜਿਹੜੀ ਸ਼ੀਲਡ ਲੱਗੀ ਉਹਨਾਂ ਤੇ ਹਵਾ ਭਰ ਜਾਂਦੀ ਹੈ। ਬਾਕੀ ਮੇਨ ਆਪਾਂ ਨੂੰ ਅੰਦਰਲਾ ਵਿਜ਼ਨ ਹੈ, ਵਿਜ਼ਨ ਕਲੀਅਰ ਹੋਣਾ ਚਾਹੀਦਾ। ਤਾਂ ਵੈਸੇ ਵੀ ਜਿਵੇਂ ਅੱਗੇ ਗਰਮੀ ਆਈ ਜਾਂਦੀ ਹੈ, ਵਾਈਜ਼ਰ ਆਪਾਂ ਚੇਂਜ ਕਰ ਲੈਣਾ ਆ, ਬਲੈਕ ਲਾਵਾਂਗੇ ਵਾਈਜ਼ਰ, ਤਾਂ ਉਹ ਅਲੱਗ ਤੋਂ ਲੈਣਾ ਪਏਗਾ। ਸੋ that ਤਾਂ ਲੋ ਗਾਇਜ਼, ਚਿੱਕੜ ਦੇ ਵਿੱਚੋਂ ਦੀ ਰਾਈਡ ਸਟਾਰਟ ਹੁੰਦੀ ਹੈ ਜੀ। ਚਿੱਕੜ ਤਾਂ ਮੈਂ ਬਿਲਕੁਲ ਸਲੋ ਕਰ ਲੈਣਾ, ਕਿਉਂਕਿ ਬੈਕ ਤੇ ਟੇਲ ਨਾਲ ਲੱਗੀ ਹੋਣ ਕਰਕੇ ਛਿੱਟੇ ਆ ਜੋ ਕਿ ਉਹ ਉੱਪਰ ਪੈਣਗੇ। ਤਾਂ ਆਹ ਚੈੱਕ ਕਰੋ ਤੁਸੀਂ, ਬੁਲਟ ਵਾਲੇ ਭਾਊ ਨੇ ਬੁਲਟ ਕਿੱਥੇ ਚੜਾ ਛੱਡਿਆ ਜੋ। ਐ ਐ ਇਹ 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 ਇੱਥੇ ਰੱਖ, ਵਾਹ, ਸਮੂਥ ਲੈਂਡਿੰਗ। ਚਲੋ ਜੀ, ਚਲੋ ਜੀ। ਇੱਕ ਗਾਇਜ਼ ਮੈਂ ਸੋਚਦਾ ਪਿਆ, ਸਰਵਿਸ ਲੱਗ ਕੇ ਆ ਗਈ ਹੈ, ਹੁਣ ਆਪਾਂ ਸਰਵਿਸ ਕਰਵਾਉਣੀ ਹੈ ਦੋ ਚਾਰ ਦਿਨਾਂ ਦੇ ਵਿੱਚ ਵਿੱਚ। ਤਾਂ ਐਗਜ਼ੌਸਟ ਸੋਚਦਾ ਪਿਆ ਸੀ ਚੇਂਜ ਕਰਾਈਏ ਜਾਂ ਇਹੀ ਰੱਖੀਏ, ਤਾਂ ਸਮਝ ਹੀ ਨਹੀਂ ਆਉਂਦੀ ਵੀ, ਕਿਉਂਕਿ ਮੇਰਾ ਪਲਾਨ ਬਣਦਾ ਨਿੱਕੀ ਜਿਹੀ ਰਾਈਡ ਮਾਰਨ ਦਾ ਸ਼ਿਮਲਾ ਸ਼ਿਮਲਾ ਵਗੈਰਾ ਦੇ, ਤਾਂ ਉੱਥੇ ਚੈੱਕ ਪੋਸਟ ਜ਼ਿਆਦਾ ਹੁੰਦੇ ਆ, ਥਾਂ ਥਾਂ 'ਤੇ ਪੁਲਿਸ ਹੁੰਦੀ ਹੈ, ਤਾਂ ਇਸੇ ਕਰਕੇ ਐਗਜ਼ੌਸਟ ਨਾ ਹੀ ਲੱਗਿਆ ਹੋਵੇ ਤਾਂ ਉਹੀ ਬੈਟਰ ਹੈ ਨਾ। ਬਾਕੀ ਦੇਖਦੇ ਹਾਂ, ਇੱਥੋਂ ਕਰਾਉਣੇ ਆਪਾਂ ਫਿਊਲ ਅਪ। ਬੱਤੀ ਬਲਿੰਕ ਕਰਨ ਡਈ ਜੋ ਨਾ ਪਾਊ, ਇਹਨਾਂ ਕੋਲੇ ਪਾਵਰ ਹੈ ਨਹੀਂ ਗਾਈਜ਼। ਅੱਗੇ ਮੈਂ ਇੱਕ ਦੋ ਵਾਰੀ ਇਹ ਨਵਾਂ ਪੈਟਰੋਲ ਪੰਪ ਆਇਆ ਜੀਓ ਦਾ, ਇਹਨਾਂ ਦਾ ਵੀ ਵਧੀਆ ਹੁੰਦਾ ਸਿਸਟਮ। ਹਾਂ, ਚਲੋ ਜੀ, ਕਰਵਾਉਣੇ ਆ ਫਿਊਲ ਅਪ। ਛੇ ਸੌ ਛੇ ਸੌ ਰੁਪਏ ਦਾ ਕਰ ਦਿਓ ਪਾਵਰ। ਹਾਂਜੀ ਹਾਂਜੀ, ਫਿਊਲ ਅਪ ਹੋ ਗਿਆ, ਹੁਣ ਹੋ ਗਿਆ। ਆਉਂਦਾ ਏ ਚੇਤਾ ਸਾਰਾ ਸਾਰਾ ਦਿਨ ਸਾਰੀ ਰਾਤ ਨੀ। ਉਹ ਆਇਆ ਵਾਰ। ਲਓ ਗਾਇਸ, ਫਿਊਲ ਅਪ ਹੋ ਗਿਆ। ਛੇ ਸੌ ਰੁਪਏ ਦਾ ਤੇਲ ਪਵਾ ਕੇ ਝੋਟੇ ਰੈਡੀ ਨੇ ਰੋਡ ਤੇ ਗਾਹ ਪਾਉਣ ਨੂੰ।
ਐਕਸ਼ਨ ਕੈਮਰਾ ਲੈਣਾ, ਮਾਈਕ ਲੈਣਾ ਤੇ ਰਾਈਡਿੰਗ ਗੇਅਰਸ ਲੈਣੇ ਆ। ਹੋਰ ਆਪਾਂ ਨੂੰ ਜ਼ਿੰਦਗੀ 'ਚ ਹਾਲੇ ਤੱਕ ਕੁਝ ਨਹੀਂ ਚਾਹੀਦਾ, ਉਹ ਤੋਂ ਬਾਅਦ ਫਿਰ ਅੱਗੇ ਦੀ ਅੱਗੇ ਸੋਚਾਂਗੇ ਨਾ। ਚਲੋ ਜੀ, ਇੱਥੋਂ ਮਾਰਦੇ ਹਾਂ ਆਪਾਂ ਯੂ ਟਰਨ, ਕਿਉਂਕਿ ਬੱਤੀਆਂ ਵਾਲੇ ਰੋਡ 'ਤੇ ਤਾਂ ਰਾਈਡ ਕਰਨ ਦਾ ਕੋਈ ਸਵਾਦ ਨਹੀਂ। ਬੱਤੀਆਂ 'ਤੇ ਵਾਰੀ ਵਾਰੀ ਖੜ੍ਹਨਾ ਪਏਗਾ। ਤਾਂ ਆਪਾਂ ਚੱਲਦੇ ਹਾਂ ਫਲਾਈਓਵਰ ਦੇ ਉੱਪਰ। ਉਹ ਬਾਈ ਸੀ ਤੇ ਆਟੋ 'ਚ ਗੱਡੀ ਚੱਲੀ ਨਿੱਕੀ ਜੀ, ਟੇਢੀ ਪਈ ਹੋਈ ਸੀ, ਪਰ ਪਤਾ ਨਹੀਂ ਲੱਗਦਾ ਨਾ ਇੱਦਾਂ। ਤਾਂ ਆਉਂਦਾ ਏ ਸਾਰਾ ਦਿਨ ਸਾਰੀ ਰਾਤ। ਮੱਠਾ ਮੱਠਾ ਜਿਹਾ ਮੌਸਮ ਹੋਵੇ, ਕੰਨਾਂ 'ਚ ਗਾਣੇ ਲੱਗੇ ਹੋਣ, ਅੱਗੇ ਟ੍ਰੈਫਿਕ ਹੋਵੇ, ਉਹ ਜਿਹੜਾ ਫਲਾਈਓਵਰ ਉੱਪਰ ਤੇ ਦੇਣਾ, ਆਪਾਂ ਉਹਦੇ ਤੇ ਚੱਲਦੇ ਹਾਂ ਤਾਂ ਕਿ ਇੱਕ ਘੈਂਟ ਜੀ ਰਾਈਡ ਆਪਣੀ ਵੱਜ ਜੇ। ਪੁਲਿਸ ਵਾਲੇ, ਪੁਲਿਸ ਵਾਲੇ, ਪੁਲਿਸ ਵਾਲੇ ਅੰਕਲ। ਇਹ ਐਗਜ਼ੌਸਟ ਆਪਾਂ ਤਾਂ ਹੀ ਲਵਾਇਆ ਸੀ ਕਿਉਂਕਿ ਜਦੋਂ ਸਲੋਅ ਕਰ ਲਈਏ ਨਾ ਸਪੀਡ, ਤਾਂ ਉਦੋਂ ਆਵਾਜ਼ ਹੈ ਜਿਹੜੀ ਉਹ ਬਿਲਕੁਲ ਘੱਟ ਜਾਂਦੀ ਹੈ। ਬੇਸ ਤਾਂ ਆਉਂਦੀ ਹੈ ਥੋੜ੍ਹੀ ਦੁਗ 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 ਦੀ, ਪਰ ਛੇਤੀ ਕਿਤੇ ਨਹੀਂ ਪਤਾ ਲੱਗਦਾ ਵੀ ਉਹਨੇ ਕੰਨ ਜੇ ਨਹੀਂ ਖਾਂਦਾ। ਬਿਨਾਂ ਇੰਡੀਕੇਟਰ ਤੋਂ ਜਿਹੜਾ ਤੁਸੀਂ ਲਾਈਨ ਚੇਂਜ ਕਰ ਰਹੇ ਹੋ ਸਕੋਰਪੀਓ ਵਾਲੇ ਅੰਕਲ ਜੀ, ਇਹ ਗਲਤ ਗੱਲ ਹੈ। ਦੱਸ ਦਿਓ ਗਾਈਜ਼ ਇਹਨਾਂ ਨੂੰ ਕਿ ਇਹ ਗਲਤ ਗੱਲ ਹੈ। ਭਲਾ ਹੀ ਨੰਬਰ ਪਲੇਟ 'ਤੇ ਪੀ ਪੀ ਲਿਖਿਆ ਪੰਜਾਬ ਪੁਲਿਸ, ਪਰ ਕੋਈ ਗੱਲ ਨਹੀਂ, ਜੋ ਗਲਤ ਹੈ ਉਹ ਗਲਤ ਹੈ। ਲਓ ਗਾਈਜ਼, ਇੱਥੋਂ ਆਪਾਂ ਲੈ ਕੇ ਰਾਈਟ ਚੜ੍ਹ ਜਾਣਾ ਹੈ ਫਲਾਈਓਵਰ ਦੇ ਉੱਪਰ। ਜੀ ਚਲੋ ਜੀ, ਚਲੋ ਜੀ, ਚਲੋ ਜੀ, ਦੇ ਦਿਓ ਥੋੜ੍ਹੀ ਥੋੜ੍ਹੀ ਸਾਈਡ ਜੀ। ਚਲੋ ਜੀ, ਚਲੋ ਜੀ, ਚਲੋ ਜੀ, ਗਾੜੀ ਵਾਲੇ ਭਈਆ ਚਲੋ ਜੀ। ਲਓ ਗਾਇਸ, ਟ੍ਰੈਫਿਕ ਨੂੰ ਬਾਏ ਬਾਏ ਕਰਦੇ ਹੋਏ। ਆਹ ਐਗਜ਼ੌਸਟ ਚੈੱਕ ਕਰੋ।
ਗਾਈਜ਼, ਆਪਾਂ ਨੂੰ ਕੋਈ ਡਿਸਾਈਡ ਨਹੀਂਗਾ ਕਿੱਧਰ ਚੱਲੇ ਆ ਕਿੱਧਰ ਨਹੀਂ, ਬਸ ਇਦਾਂ ਹੀ ਰੋਡ ਦੇ ਉੱਪਰ ਬਾਈਕ ਚਲਾ ਕੇ ਮਜ਼ਾ ਆਉਂਦਾ ਹੈ ਹਨਾ। ਜਿਨ੍ਹਾਂ ਜਿਨ੍ਹਾਂ ਨੂੰ ਸ਼ੌਂਕ ਹੈ ਬਾਈਕਸ ਦਾ, ਬਾਈਕ ਰਾਈਡ ਦਾ, ਉਹਨਾਂ ਨੂੰ ਪਤਾ ਹੈ। ਬਾਕੀ ਤਾਂ ਕੀ ਕਹਿ ਸਕਦੇ ਆ ਨਾ। ਹੁਣ ਮੈਨੂੰ ਕੋਈ ਪਤਾ ਨਹੀਂ ਮੈਂ ਕਿੱਧਰ ਚੱਲਿਆ ਕਿੱਧਰ ਨਹੀਂ ਚੱਲਿਆ, ਬਸ ਰੋਡ ਦੇ ਉੱਪਰ ਹਾਂ ਇਹ ਪਤਾ ਹੈ ਵੀ ਇਹ ਵਾਲਾ ਰੋਡ ਥੋੜਾ ਖੁੱਲਾ ਹੋਊਗਾ, ਹਾਈਵੇ ਹੋਊਗਾ, ਤਾਂ ਬਸ ਚੱਲਦੇ ਆ ਬਾਈਕ ਲੈ ਕੇ ਨਾ। ਇਹ ਉਹੀ ਫਲਾਈਓਵਰ ਹੈਗਾ ਜੀ ਜਿਹਦੇ ਥੱਲੇ ਆਪਾਂ ਵੈਸੇ ਦੋ ਤਿੰਨ ਵਲੌਗ ਪਾਏ ਹੋਏ ਆ ਨਾ, ਉਹ ਵਾਲਾ ਸੇਮ ਫਲਾਈਓਵਰ ਹੈ। ਉਹ ਦੇਖੋ, ਉਹ ਵੀ ਚੱਲਿਆ ਕਿਤੇ ਰਾਈਡਰ, ਬੈਗ ਬੰਨਿਆ ਹੋਇਆ, ਇੱਕ ਬੈਗ ਮੋਢਿਆਂ ਤੇ ਹੈ। ਚੈੱਕ ਕਰੋ। ਲਓ ਜੀ, ਹੁਣ ਜੇ ਰੂਪਨਗਰ ਜਾਣਾ ਤਾਂ ਸਿੱਧਾ ਚਲੇ ਜਾਓ, ਲੁਧਿਆਣਾ ਜਾਣਾ ਤਾਂ ਥੱਲੇ ਵਾਲੇ ਰੋਡ ਚਲੇ ਜਾਓ। ਆਪਾਂ ਥੱਲੇ ਲਈ ਚੱਲਾਂਗੇ ਕਿਉਂਕਿ ਸ਼ਾਇਦ ਇਹ ਵਾਲਾ ਰੋਡ ਖੁੱਲ੍ਹਾ ਹੈ ਉਸ ਰੋਡ ਨਾਲੋਂ। ਚੈੱਕ ਕਰੋ ਗਾਇਸ, ਠੰਡੀ ਠੰਡੀ ਹਵਾ, ਵਧੀਆ ਮੌਸਮ, ਖੁੱਲਾ ਰੋਡ, ਕੋਈ ਟ੍ਰੈਫਿਕ ਨਹੀਂ, ਕੋਈ ਕੁਝ ਨਹੀਂ। ਬਸ ਚੈੱਕ ਕਰੋ। ਇਹ ਰੋਡ ਦਾ ਤਾਂ ਮੈਨੂੰ ਤਾਂ ਪਤਾ ਕਿ ਜਦੋਂ ਆਪਾਂ ਬੱਸ ਤੇ ਆਉਂਦੇ ਹੁੰਦੇ ਸੀ ਨਾ, ਤਾਂ ਇਹ ਵਾਲੇ ਰੋਡ ਤੋਂ ਆਪਾਂ ਲੁਧਿਆਣੇ ਤੋਂ ਚੰਡੀਗੜ੍ਹ ਨੂੰ ਆਉਂਦੇ ਹੁੰਦੇ ਆ। ਤਾਂ ਮੈਨੂੰ ਪਤਾ ਵੀ ਇਹ ਹਾਈਵੇ ਥੋੜਾ ਖੁੱਲਾ ਹੈ। ਬਾਕੀ ਹਾਈਵੇ ਤਾਂ ਸਾਰੇ ਖੁੱਲੇ ਹੁੰਦੇ ਆ, ਥੋੜਾ ਬਹੁਤਾ ਕੱਟ ਕੁੱਟ ਤੇ ਧਿਆਨ ਰੱਖਣਾ ਪੈਂਦਾ। ਤਾਂ ਅੱਗੇ ਟੋਲ ਗੇਟ ਹੈ, ਟੋਲ ਗੇਟ ਤੱਕ ਆਪਾਂ ਰਾਈਡ ਆਪਣੀ।
ਓ ਗਾਇਜ਼, ਚੈੱਕ ਕਰੋ ਬਾਬਿਓ। ਲਓ ਜੀ, ਲੰਘ ਗਏ ਆਪਾਂ ਪੁਲ ਵਾਂਗੂ। ਇੱਥੇ ਸਟਾਪ ਕਰ ਲੈਣਾ ਗਾਇਜ਼, ਕਿਉਂਕਿ ਅੱਗੇ ਵੀ ਪੁਲਿਸ ਵਾਲੇ ਖੜੇ ਹੁੰਦੇ ਆ। ਮੈਂ ਦੋ ਤਿੰਨ ਵਾਰੀ ਦੇਖਿਆ ਬੱਸ ਤੇ, ਜਿੰਨੀ ਵਾਰੀ ਵੀ ਗਿਆ ਨਾ ਉਨੀ ਵਾਰੀ ਦੇਖਿਆ ਵੀ ਉੱਥੇ ਪੁਲਿਸ ਵਾਲੇ ਖੜੇ ਹੀ ਹੁੰਦੇ ਆ। ਜਿਵੇਂ ਆਹ ਗੱਡੀ ਖੜੀ ਆ ਤਾਂ ਮੈਨੂੰ ਲੱਗਦਾ ਮੈਂ ਇੱਥੇ ਹੀ ਰੋਕ ਲੈਣ ਲੱਗਿਆ। अच्छा लगा देख के। तो थोड़ा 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 चलते आगे जाते हैं। ਹਮ ਲਾਗੇ ਤੱਕ ਨਹੀਂ ਰੋਕ ਸਕਦੇ ਆਪਾਂ, ਨਹੀਂ ਤਾਂ ਉਹਨਾਂ ਨੇ ਤੁਰ ਕੇ ਹੀ ਕੋਲੇ ਆਣਾ। ਹਾਂ ਬਈ ਕਾਕੇ, ਕਿਵੇਂ ਫਿਰ ਕਰ ਦਈਏ ਤੇਰਾ ਥੋੜਾ ਜਿਹਾ ਚਲਾਨ ਹੈ? ਮਜ਼ਾਕ ਮਜ਼ਾਕ 'ਚ ਹੀ ਉਹਨਾਂ ਨੇ ਕਹਿਣਾ ਚਲੋ ਜੀ, अच्छा लगा आपके साथ। ਥੋੜਾ ਹੋਰ ਅੱਗੇ ਹੀ ਚੱਲਦੇ ਹਾਂ ਗਾਇਸ। ਪਹਿਲਾਂ ਮੈਂ ਰੁਕਣ ਦਾ ਸੋਚਿਆ ਸੀ, ਹੁਣ ਆਪਾਂ ਬਰੇਕ ਨਹੀਂ ਲਾ ਸਕਦੇ। ਚਲੋ, ਸ਼ਾਇਦ ਵੀਡੀਓ ਰਿਕਾਰਡ ਹੁੰਦੀ ਪਈ ਹੋਵੇ, ਹੋਪ ਕਰਦੇ ਹਾਂ। ਇੱਕ ਥਾਰ, ਦੋ ਥਾਰ, ਤਿੰਨ ਥਾਰਾਂ। ਕਿਉਂਕਿ ਹਾਲੇ ਗਾਇਸ ਆਪਾਂ ਪੂਰੇ ਪ੍ਰੋਪਰ ਰਾਈਡਿੰਗ ਗੇਅਰ ਵਗੈਰਾ ਨਹੀਂ ਨਾ ਪਾਏ ਹੋਏ, ਤਾਂ ਕਰਕੇ ਨਾਰਮਲ ਸਪੀਡ, ਨਾਰਮਲੀ ਸਾਰਾ ਕੁਝ, ਕਿਉਂਕਿ ਹਾਲੇ ਆਪਾਂ ਬਿਗਨਰ ਆ ਬਾਈਕ 'ਚ ਨਾ, ਤਾਂ ਆਰਾਮ ਆਰਾਮ ਨਾਲ ਜੋ ਵੀ ਹੈ, ਆਰਾਮ ਨਾਲ ਬਿਲਕੁਲ ਆਪਣਾ ਕਰਨਾ ਆ। ਕੋਈ ਕਾਹਲੀ ਨਹੀਂ ਕਰਨੀ, ਕੋਈ ਕੁਝ ਨਹੀਂ ਕਰਨੀ। ਰੋਡ ਇੱਧਰ ਵੀ ਘੈਂਟ ਹੈ ਗਾਇਜ਼, ਜਾ ਕੇ ਆਉਣੇ ਆ, ਭਕਾਈ ਕਰਨ ਹੀ ਨਿਕਲੇ ਆ ਆਪਾਂ, ਥੋੜਾ ਜਿਹਾ ਦੇਖਦੇ ਆ ਨਾ। ਇਹ ਸਾਲਾ ਸੌਰੀ, ਇਹ ਸਾਰਾ ਰੋਡ ਨਵਾਂ ਬਣਿਆ, ਤਾਂ ਕਰਕੇ ਆਪਾਂ ਇੱਥੋਂ ਦੇਖਦੇ ਆ ਯੂ ਟਰਨ ਮਾਰ। ਮੈਨੂੰ ਲੱਗਦਾ ਆਪਾਂ ਬਾਹਲੀ ਗਾਂਹ ਆ ਜਾਣਾ ਆ, ਫਲਾਈਓਵਰ ਦੇ ਨੀਚੇ ਜਾਣਾ ਸੀ, ਫਲਾਈਓਵਰ ਦੇ ਉੱਪਰ ਚੱਲਦੇ ਆ, ਕਿਤੇ ਲੁਧਿਆਣੇ ਹੀ ਨਾ ਪਹੁੰਚ ਜਾਈਏ। ਪਰ ਚਲੋ ਚੱਲਦੇ ਆ ਹੁਣ ਜਿੱਥੇ ਤੱਕ ਜਾਇਆ ਜਾਏਗਾ, ਆਉਂਦੇ ਟਾਈਮ ਦੇਖਦੇ ਆ। ਇੱਧਰਲੀ ਸਾਈਡ ਵਾਈਜ਼ ਚੈੱਕ ਕਰੋ, ਸੀ ਯੂ ਆ ਗਏ ਆਪਾਂ, ਚੰਡੀਗੜ੍ਹ ਯੂਨੀਵਰਸਿਟੀ। ਪਹਿਲਾ ਪਹਿਲੀ ਰਾਈਡ ਆਪਣੀ ਲੌਂਗ ਰਾਈਡ ਕਹਿ ਸਕਦੇ ਹਾਂ ਤਾਂ ਉਹ ਹੈਗੀ ਹੈ ਸੀ you university the. Check ਕਰੋ ਇੱਧਰਲੀ ਸਾਈਡ ਆਪਾਂ ਤਾਂ ਚਲਾਉਣੇ ਪਏ, ਮੈਂ ਤਾਂ ਕੱਟ ਲੱਭਦਾ ਸੀ, ਕੱਟ ਪਰਲੇ ਬੰਨੇ ਸੀ।
ਆਪਾਂ ਫੇਰ ਫਲਾਈਓਵਰ ਚੜ੍ਹ ਜਾਣਾ ਸੀ ਜੇ ਨਾ ਧਿਆਨ ਮਾਰਦੇ ਤਾਂ। ਇੱਥੋਂ ਯੂ ਟਰਨ ਮਾਰ ਕੇ ਆਉਣੇ ਆ। बहुत गलत स्पीड ब्रेकर है जी, हमने तो ध्यान ही नहीं दिया था पहले। ਹੁਣ ਇੱਥੋਂ ਅੱਗੇ ਗਾਇਸ ਮੋਰਿੰਡਾ ਆ ਜਾਏਗਾ ਜੇ ਆਪਾਂ ਸਿੱਧਾ ਚਲੇ ਜਾਂਦੇ ਤਾਂ। ਸੋ that ਲਓ ਭਾਈ, ਥੋੜਾ ਰੋਡ ਤੇ ਚਲੇ, ਰੋਡ ਤੇ ਚਲੇ। ਲਓ ਭਾਈ, ਦੇਖ ਲਓ ਚੰਡੀਗੜ੍ਹ ਯੂਨੀਵਰਸਿਟੀ।
ਇਹ ਅੱਖਾਂ। लो गाइस, आज के लिए इतना ही। यहाँ से हम जाएंगे घर को। ਤਾਂ ਲਓ ਜੀ, ਅੱਜ ਦੀ ਰਾਈਡ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ, ਤੇ ਜੇ ਤੁਸੀਂ ਆਪਦੀ ਐਡਵਾਈਸ ਦੇਣਾ ਚਾਹੋ ਤਾਂ ਦੇ ਵੀ ਸਕਦੇ ਹੋ, ਕੋਈ ਚੱਕਰ ਨਹੀਂ, ਪਰ ਕਮੈਂਟ ਜ਼ਰੂਰ ਕਰਿਓ ਕਰੋ ਗਾਇਸ, ਮੋਟੀਵੇਸ਼ਨ ਮਿਲਦੀ ਹੈ, ਹੋਰ ਤਾਂ ਕੀ। ਰਾਸਤੇ 'ਚ ਮੈਂ ਗਾਇਸ ਬੋਲਿਆ ਤਾਂ ਬਹੁਤ ਕੁਝ ਹੈ, ਪਰ ਹੁਣ ਮੈਨੂੰ ਪਤਾ ਹੁਣ ਮੇਰੀ ਸਪੀਡ ਸਲੋ ਹੈ, ਤਾਂ ਹੁਣ ਤਾਂ ਆਵਾਜ਼ ਆਉਂਦੀ ਹੋਊਗੀ, ਪਰ ਰਾਸਤੇ ਦਾ ਕੋਈ ਪਤਾ ਨਹੀਂ ਕਿੜ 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 ਨਾ ਕਰਦਾ ਹੋਵੇ ਮਾਈਕ ਆਪਣਾ। ਤਾਂ ਬਸ ਇੱਕ ਦੋ ਵਲੋਗ ਦੀ ਦੇਰੀ ਹੋਰ ਹੈ, ਫਿਰ ਹੌਲੀ ਹੌਲੀ ਆਪਾਂ ਕਰਦੇ ਹਾਂ ਕੋਈ ਨਾ ਕੋਈ ਸਿਸਟਮ ਹਨਾ।
ਕਿਉਂਕਿ ਐਕਸ਼ਨ ਕੈਮਰਾ ਤੇ ਮਾਈਕ ਲੈਣ ਤੋਂ ਪਹਿਲਾਂ ਜ਼ਰੂਰੀ ਹੈ ਆਪਣੇ ਰਾਈਡਿੰਗ ਗੇਅਰ। ਤਾਂ ਤਾਂ ਕਰਕੇ ਪਹਿਲਾਂ ਆਪਾਂ ਰਾਈਡਿੰਗ ਗੇਅਰ ਬਾਏ ਕਰਾਂਗੇ, ਤਾਂ ਉਹ ਤੋਂ ਬਾਅਦ 'ਚ ਐਕਸ਼ਨ ਕੈਮਰੇ 'ਤੇ ਜਾਵਾਂਗੇ ਨਾ। ਤਾਂ ਚੱਲਣਾ ਵੀ ਉਵੇਂ ਹੈ ਵੀ ਆਪਣਾ ਬਜਟ ਵੀ ਨਾ ਹਿੱਲੇ, ਹੈ ਨਾ। ਤਾਂ ਕਰਕੇ ਸਾਰਾ ਸਾਰਾ ਕੁਝ ਦੇਖ ਕੇ ਚੱਲਾਂਗੇ। ਤਾਂ ਲਓ ਜੀ, ਆਪਣੀ ਰਾਈਡ ਇੱਥੇ ਹੀ ਖਤਮ ਹੁੰਦੀ ਹੈ। Thank you so much ਇੱਥੋਂ ਤੱਕ ਬਣੇ ਰਹਿਣ ਲਈ। ਤਾਂ ਹੁਣ ਦੇਖਦੇ ਹਾਂ ਘਰੇ ਜਾ ਕੇ ਵੀ ਕੈਪਚਰ ਹੋਇਆ ਵੀ ਹੈ ਕਿ ਨਹੀਂ। ਤਾਂ ਹਾਂਜੀ, ਰਾਈਡ ਮਾਰਨ ਤੋਂ ਬਾਅਦ ਆਪਾਂ ਘਰੇ ਆ ਗਏ ਸੀ। ਜਿੱਦਾਂ ਫਿਰ ਮੈਂ ਆ ਕੇ ਕਲਿੱਪ ਚੈੱਕ ਕਰੀ ਵੀ ਬਣੀ ਵੀ ਹੈ ਕਿ ਨਹੀਂ ਬਣੀ। ਕਲਿੱਪ ਤਾਂ ਆਪਣੀ ਬਣੀ ਹੈ, ਪਰ ਉਹਦੇ ਨਾਲ ਥੋੜ੍ਹਾ ਜਿਹਾ ਵਿਊ ਥੋੜ੍ਹਾ ਜਿਹਾ ਖਰਾਬ ਹੈ, ਤਾਂ ਐਡਜਸਟ ਕਰ ਲਿਓ, ਹੈ ਨਾ। ਤਾਂ ਇਹ ਤਾਂ ਵੈਸੇ ਐਂਡ 'ਤੇ ਵੀਡੀਓ ਲੱਗਣੀ, ਤੁਸੀਂ ਐਡਜਸਟ ਕਰ ਹੀ ਲਿਆ ਹੋਵੇਗਾ ਜੇ ਹੁਣ ਤੱਕ ਦੇਖਿਆ ਤਾਂ। ਹੁਣ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਕੁਛ ਵੀ ਵਧੀਆ ਲੱਗਿਆ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਗਾਇਜ਼ ਜ਼ਰੂਰ ਕਰਿਓ, ਤੇ ਜਿਨ੍ਹਾਂ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਤਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ, ਨੈਕਸਟ ਵਲੌਗ 'ਚ। ਹਾਂ, ਓਕੇ ਲਈ ਤਦ ਤੱਕ ਲਈ ਬਾਏ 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 ਬਾਏ।